Bhraava Di Hatti ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਅੰਤ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਕਾਟਨ ਦੇ ਸੂਟ ਦੁਪੱਟੇ ਦੇ ਨਾਲ ਜੀ। ਸਪੈਸ਼ਲ ਸੂਟ ਕਾਟਨ ਦਾ ਸੂਟ ਹੈ, ਵਿਦ ਦੁਪੱਟੇ ਦੇ ਨਾਲ ਹੈ ਜੀ ਇਹ। ਸਪੈਸ਼ਲ 15 ਜੂਨ ਤੱਕ ਆਫਰ ਚੱਲ ਰਹੀ ਹੈ ਜੀ ਇਹਦੇ ਉੱਤੇ। ਪਹਿਲਾਂ ਵੀ ਇਹਦੇ ਵਿੱਚ ਮਾਲ ਬਹੁਤ ਵੇਚਿਆ ਸੀਗਾ, ਹੁਣ ਬਹੁਤ ਮਾਲ ਆਇਆ ਹੋਇਆ ਦੁਪੱਟੇ ਦੇ ਨਾਲ ਹੈ। ਵਿਕੇ 550 ਦਾ, ਵਿਕੇ 600 ਦਾ, ਸਾਡੇ ਕੋਲ ਸੇਲ ਤੇ ਲੱਗ ਗਿਆ ਜੀ। Bhraava Di Hatti ਤੇ ਸੇਲ ਲਾਤੀ ਇਹਦੇ ਦੀ। ਰੰਗ ਤੇ ਡਿਜ਼ਾਈਨ ਦੇਖੋ ਜੀ, ਕਿੰਨੇ ਸ਼ਾਨਦਾਰ ਰੰਗ ਆਏ ਹੋਏ ਇਹਦੇ ਵਿੱਚ। ਕਾਟਨ ਦਾ, ਬਿਲਕੁਲ ਕਾਟਨ ਦਾ ਕੱਪੜਾ ਜੀ ਇਹ। ਕਾਟਨ ਦੀ ਸਲਵਾਰ, ਕਾਟਨ ਦਾ ਦੁਪੱਟਾ ਜੀ ਨਾਲ। 400 ਰੁਪਏ ਦਾ ਸੂਟ ਕਰਤਾ ਜੀ ਇਹ। ਸੇਲ ਮੇਲੇ ਦੇ ਉੱਤੇ 400 ਸੂਟ ਕਰਤਾ। ਜੇ ਕਿਸੇ ਨੇ ਆਨਲਾਈਨ ਮੰਗਾਉਣੇ ਆ ਤਾਂ ਸਕਰੀਨਸ਼ਾਟ ਲੈ ਕੇ ਭੇਜੋ। ਤਿੰਨ ਸੂਟ ਮੰਗਾਓ ਇਕੱਠੇ ਜੀ, ਡਿਲੀਵਰੀ ਵੀ ਕਰ ਦਿਆਂਗੇ। ਜਿਹਨੇ ਤਿੰਨ ਸੂਟ ਇਕੱਠੇ ਮੰਗਾਉਣੇ ਨੇਗੇ ਆਨਲਾਈਨ ਤਾਂ ਡਿਲੀਵਰੀ ਵੀ ਕਰ ਦਿਆਂਗੇ ਜੀ। ਆਹ ਦੇਖੋ ਜੀ ਇਹਦੇ ਵਿੱਚ, ਆਹ ਦੇਖੋ ਜੀ ਮੈਚਿੰਗ ਸੂਟ ਵਿੱਚ ਪੌਂਚੇ ਤੇ ਕਢਾਈ ਵਾਲੇ ਵੀ ਡਿਜ਼ਾਈਨ ਹੈਗੇ ਨੇਗੇ। ਆਹ ਦੇਖੋ ਜੀ, ਜਿਹੜਾ ਵੀ ਸਕਰੀਨਸ਼ਾਟ ਲੈ ਕੇ ਭੇਜਣਾ ਹੈ, ਹਰ ਇੱਕ ਡਿਜ਼ਾਈਨ ਦੇ ਵਿੱਚ ਤਕਰੀਬਨ ਚਾਰ ਚਾਰ ਕਲਰਾਂ ਦੇ ਵਿੱਚ ਮਾਲ ਹੈ ਜੀ ਇਹਦੇ ਵਿੱਚ। ਚਾਰ ਚਾਰ ਕਲਰਾਂ ਦੇ ਵਿੱਚ ਮਾਲ ਹੈਗਾ। ਇਹ ਪੌਂਚੇ ਤੇ ਕਢਾਈ ਵਾਲਾ ਡਿਜ਼ਾਈਨ ਹੈਗਾ, ਨਾਲ ਦੁਪੱਟਾ ਹੈਗਾ। 15 ਜੂਨ ਤੱਕ ਸਪੈਸ਼ਲ ਆਫਰ ਹੈ ਜੀ। ਜਿਹਨੇ ਤਿੰਨ ਸੂਟ ਇਕੱਠੇ ਮੰਗਾਉਣੇ ਨੇਗੇ, ਡਿਲੀਵਰੀ ਫ੍ਰੀ ਕਰ ਦਿਆਂਗੇ ਜੀ ਉਹਦੀ। ਤਿੰਨ ਸੂਟ ਇਕੱਠੇ ਮੰਗਾਓ ਤੇ ਡਿਲੀਵਰੀ ਫ੍ਰੀ ਪਾਓ। ਆਹ ਦੇਖੋ ਜੀ, ਕਾਟਨ ਦਾ ਸੂਟ, ਬਿਲਕੁਲ ਕਾਟਨ ਦੇ ਦੁਪੱਟੇ ਦੇ ਨਾਲ, ਸਿਰਫ 400 ਰੁਪਏ ਦਾ ਕਰਤਾ ਜੀ ਇਹ, 400 ਦੇ ਵਿੱਚ। ਡਿਜ਼ਾਈਨ ਇੱਕ ਤੋਂ ਇੱਕ ਵਧੀਆ ਆ ਗਈ ਇਹਦੇ ਵਿੱਚ। ਸਾਰੇ ਡਿਜ਼ਾਈਨ ਦੇਖੋ ਜੀ, ਸ਼ਾਨਦਾਰ ਡਿਜ਼ਾਈਨਾਂ ਦੇ ਵਿੱਚ ਮਾਲ ਆਇਆ ਹੋਇਆ ਹੈਗਾ। ਪਹਿਲਾਂ ਹੀ ਬਹੁਤ ਡਿਜ਼ਾਈਨ ਆਏ ਸੀਗੇ, ਨਵੇਂ ਦੁਬਾਰੇ ਫੁੱਲ ਡਿਜ਼ਾਈਨਾਂ ਦੇ ਵਿੱਚ ਮਾਲ ਆ ਚੁੱਕਿਆ ਇਹਦੇ ਵਿੱਚ। ਫੁੱਲ ਡਿਜ਼ਾਈਨਾਂ ਦੇ ਵਿੱਚ ਦੁਪੱਟੇ ਦੇ ਨਾਲ, ਕਾਟਨ ਦਾ ਦੁਪੱਟਾ ਹੈ, ਕਾਟਨ ਦੀ ਸਲਵਾਰ ਹੈ, ਸਾਰਾ ਜੀ ਕਾਟਨ ਦਾ ਸੂਟ ਹੈ ਜੀ ਬਿਲਕੁਲ ਇਹ। ਰੰਗ ਡਿਜ਼ਾਈਨ ਬਹੁਤ ਆ ਗਏ ਇਹਦੇ ਵਿੱਚ। ਸਿਰਫ 400 ਦਾ ਕਰਤਾ ਜੀ ਇਹ, 400 ਦੇ ਵਿੱਚ ਸੇਲ ਮੇਲੇ ਦੇ ਉੱਤੇ ਜੀ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਕਾਟਨ ਦਾ ਸੂਟ ਕਾਟਨ ਦੇ ਦੁਪੱਟੇ ਦੇ ਨਾਲ, ਰੰਗ ਡਿਜ਼ਾਈਨ ਦੇਖੀ ਚੱਲੋ ਜੀ, ਬਹੁਤ ਰੰਗਾਂ 'ਚ ਮਾਲ ਆਇਆ ਹੋਇਆ ਇਹਦੇ ਵਿੱਚ। ਸਕਰੀਨਸ਼ਾਟ ਲੈਣ ਵਾਸਤੇ ਸਾਰੇ ਰੰਗ ਨੋਟ ਕਰ ਲਓ, ਜਿੰਨੇ ਮਰਜ਼ੀ ਸੂਟ ਮੰਗਾ ਸਕਦੇ ਹੋ ਜੀ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਸੇਲ ਮੇਲੇ ਦੇ ਉੱਤੇ ਸਿਰਫ 400 ਰੁਪਏ ਸੂਟ ਕਰਤਾ ਜੀ। Bhraava Di Hatti, bus stand road, Maur Mandi.